ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ ਖੜੇ ਆ ਤੇ ਬਾਈ ਨਿਰਮਲ ਆਪਣੇ ਨਾਲ ਆ ਕੋਟਲੀ ਵਾਲਾ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੋ ਨਿਰਮਲ ਬਾਈ?
ਵਧੀਆ ਬਾਈ।
ਠੀਕ ਹੈ ਜੀ। ਤੇ ਸੀਜ਼ਨ ਕਰਕੇ ਹੁਣ ਮੰਡੀ ਥੋੜਾ ਮੰਦਾ ਪੈ ਗਿਆ।
ਹਾਂ, ਮੰਦਾ ਤਾਂ ਪਊਗਾ, ਪਰ ਨਹੀਂ, 2-4 ਦਿਨ ਹੀ ਆ ਬਸ, 2 ਹਫ਼ਤੇ ਹੀ ਆ।
ਠੀਕ ਹੈ ਜੀ। ਇਹ ਬਾਅਦ ਦੁਬਾਰੇ ਝੋਨੇ ਵਾਲਾ ਕੰਮ ਚੱਲੂ।
ਹਾਂ, ਦੁਬਾਰੇ
ਠੀਕ ਹੈ ਜੀ। ਅੱਜ ਕਿੰਨੇ ਟਰੈਕਟਰ ਲੈ ਕੇ ਆਏ?
ਅੱਜ ਆਪਣੇ ਕੋਲ ਹੋਣਗੇ 15 ਕੁ ਹੋਣਗੇ।
15 ਕੁ। ਠੀਕ ਹੈ ਜੀ। ਤੇ ਕਾਪੀ ਕਾ ਜਾਂਦੀ?
ਉਹ ਤਾਂ ਕਹਿਣ ਦੀ ਲੋੜ ਨਹੀਂ ਪੈਂਦੀ, ਜਿਹੜਾ ਬੰਦਾ 15 ਲੀਟਰ ਰੱਖੋ ਕਾਜ ਗਲਤ ਲੈਂਦੇ ਨਹੀਂ ਆਪਾਂ।
ਠੀਕ ਹੈ ਜੀ, ਗਾਰੰਟੀ ਜੀ ਆਪਾਂ ਜੀ। ਤੇ ਲਓ ਬਾਈ ਜੀ, ਆਪਾਂ ਸਟਾਰਟ ਕਰਾਂਗੇ ਸੋਨਾ ਇਹ ਇਸ ਟਰੈਕਟਰ ਤੋਂ।
15 ਮਾਡਲ ਏਸੀ ਹੈ, 550 ਕਿਰਲੋਸਕਰ ਇੰਜਨ ਹੈ।
ਠੀਕ ਹੈ ਜੀ।
ਤੇ ਪੰਜਾਬ ਨੰਬਰ ਹੈ।
ਲਓ ਵੀ ਪੰਜਾਬ ਨੰਬਰ।
ਟਾਇਰ ਮੂਹਰਲੇ ਨਵੇਂ ਨੇ, ਪਿਛਲੇ 60 ਪੈਸੇ ਟਾਇਰ ਨੇ।
ਠੀਕ ਹੈ ਜੀ। ਤੇ ਸੈਂਟਰ ਗੇਅਰ ਹੈਗਾ ਤੇ 550 DI।
Distributor ਲੱਗਿਆ ਹੈ।
ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ।
ਦਿਖਾ ਦੇ ਪਿੱਛੇ ਗੇੜਾ ਦੇ ਦੇ।
ਇਹ ਵੀ ਬਾਕੀ ਚੈੱਕ ਵੀ ਕਰਵਾ ਦੇਣੇ ਤੁਹਾਨੂੰ। ਪੂਰਾ ਟਰੈਕਟਰ ਕੰਡੀਸ਼ਨ ਦਾ ਕੋਕਾ ਪੀਸ ਪਿਆ, ਰੰਗ ਪੇਂਟ ਦਾ ਬਾਈ ਜੀ?
ਰੀਜਨਲ ਆ ਬਾਈ।
ਠੀਕ ਹੈ ਜੀ, ਓਰੀਜਨਲ ਹੈਗਾ।
ਹਾਂ।
ਤੇ ਬਾਕੀ ਤੁਸੀਂ ਚੈੱਕ ਵੀ ਕਰ ਲਓ ਬਾਈ ਜੀ ਕੰਡੀਸ਼ਨ। ਤੇ 15 ਮਾਡਲ ਹੈ ਜੀ?
ਹਾਂ, 15 ਮਾਡਲ ਹੈ ਜੀ।
ਠੀਕ ਹੈ ਜੀ, ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਦੇ ਦਾਂਗੇ ਬਾਈ ਆਪਾਂ 2,90,000 ਦਾ।
ਠੀਕ ਹੈ, ਮੰਡੀ ਡਿਮਾਂਡ ਜੀ?
ਮੰਡੀ ਡਿਮਾਂਡ ਹੈਗਾ ਜੀ ਇਹਦੀ ਰੱਬ ਤੇਰਾ ਭਲਾ ਕਰੇ 3,20,000 ਰੁਪਇਆ।
20,000, 2,90,000।
ਹਾਂ, ਕਿਰਲੋਸਕਰ ਇੰਜਨ, ਸਵਰਾਜ ਵਾਲਾ ਇੰਜਨ ਹੈ।
ਠੀਕ ਹੈ, ਕਿਰਲੋਸਕਰ ਦੀ ਇੰਜਨ ਦੀ ਮੰਗ ਵੀ ਕਰਦਾ।
ਹਾਂ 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 ਹਾਂ
ਤੇ ਕਹੇਗਾ ਬਾਈ ਜੀ 3602।
3602 ਨਿਊ ਹੋਲੈਂਡ, 15 ਮਾਡਲ, ਮਾਨਸਾ ਨੰਬਰ, ਨਾਲ ਦੇ ਟਾਇਰ ਨੇ ਚਾਰੇ।
ਠੀਕ ਹੈ, ਚੌਕੜਾ ਨਾਲ ਦਾ।
ਹਾਂ, 1200 ਘੰਟਾ ਚੱਲਿਆ।
ਲੈ ਵੀ 1200 ਘੰਟਾ ਚੱਲਿਆ ਹੈ, 15 ਮਾਡਲ ਹੈਗਾ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਪੰਜਾਬ ਨੰਬਰ ਫਸਟ ਪਾਰਟੀ ਦਾ ਕਿ ਸੈਕੰਡ ਦਾ ਜੀ?
ਹਾਂ, ਇਹ ਫਸਟ ਬਾਲ ਦਾ ਜੀ।
ਫਸਟ ਪਾਰਟੀ ਦਾ ਹੈਗਾ।
ਹੂੰ ਜੀ, ਪੂਰਾ ਨਵਾਂ ਜੀ।
ਇੰਜਨ ਗੇਅਰ ਦਾ ਤਾਂ ਪੂਰਾ ਕੋਕਾ ਹੀ ਹੋਣਾ ਜੀ। ਠੀਕ ਹੈ ਜੀ, ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹ 4,45,000 ਰੁਪਏ ਰੇਟ ਹੈ ਜੀ, 4,15,000 ਦੇ ਦਾਂਗੇ।
ਠੀਕ ਹੈ ਜੀ, 4,15,000 ਦਾ। ਬਾਕੀ ਕੰਡੀਸ਼ਨ ਚੈੱਕ ਕਰ ਲਓ। ਇੰਡੋ ਫਾਰਮ ਆ ਗਿਆ ਅੱਗੇ ਡਬਲ ਕਲੱਚ ਦਾ 3055 NB। Tyre ਤੁਸੀਂ ਦੇਖ ਸਕਦੇ ਹੋ ਬਈ, ਚੌਕੜਾ ਨਵਾਂ ਗਾ। ਤੇ ਮਾਡਲ ਬਾਈ ਜੀ?
ਮਾਡਲ ਇਹ 17।
ਸਾਰਾ ਮਾਡਲ ਹੈਗਾ। ਤੇ ਕੀ ਡਿਮਾਂਡ ਆ ਜੀ?
ਜਾਂ ਬਾਗੀ ਇੱਧਰ ਕੀ ਹੈ?
ਤੇ ਇਹਦੀ ਕੀ ਡਿਮਾਂਡ ਹੈ?
ਇਹ ਦੇ ਦਾਂਗੇ 360 ਦਾ ਜੀ, 385 ਰੇਟ ਹੈ।
ਠੀਕ ਹੈ ਜੀ, ਠੀਕ ਹੈ।
10 ਮਾਡਲ,
ਤਾਂ ਵੀ 10 ਮਾਡਲ ਇਸ ਟਰੈਕਟਰ ਦੀ ਹੈ 450 ਦਾ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਟਰੈਕਟਰ ਦੀ, ਪੂਰੀ ਵਧੀਆ ਪਿਆ।
ਇੰਜਨ ਗੇਅਰ ਦੀ ਗਾਰੰਟੀ ਆ, ਬਾਹ ਕੇ ਲੈ, ਸਾਰਾ ਰੀਜਨਲ ਹੈ।
ਸਾਰਾ ਓਰੀਜਨਲ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈਗੀ।
ਹਾਂ ਹਾਂ
ਸਾਦੀ ਕਟਾਈ ਵਾਲਾ ਘੋੜਾ ਬੰਪਰ ਲੱਗਿਆ ਹੋਇਆ ਮੁੱਕੇ ਤੇ ਡਿਸਕ ਬ੍ਰੇਕਾਂ ਜਗਾ।
ਹਾਂਜੀ, ਬੰਦੇ ਬਾਹ ਕੇ ਲੈ ਜਾਣਾ, ਗਾਰੰਟੀ ਜ਼ਿੰਮੇਵਾਰੀ ਆਪਣੀ।
ਠੀਕ ਹੈ ਜੀ, ਪੂਰੀ ਜ਼ਿੰਮੇਵਾਰੀ ਆ।
ਹਾਂ,
ਤੇ 10 ਮਾਡਲ ਆ ਤੇ ਕੀ ਡਿਮਾਂਡ ਹੈ ਜੀ ਇਹਦੀ?
ਦੋ ਢਾਲ ਰੇਟ 48 ਦੇ ਦਾਂਗੇ ਆਪਾਂ 220 ਦਾ।
ਹਾਂਜੀ, 248 ਰੇਟ ਆ, ਸਾਰੀ ਦਿਹਾੜੀ ਪਾਈ ਜਾਣਾ।
ਇਹ ਟਰੈਕਟਰ ਸਾਰੀ ਦਿਹਾੜੀ ਵਾਹੀ ਜਾਣ। ਹਾਂ, ਉਹਦਾ 3 ਸਪੀਡ ਆ ਗਿਆ, 20 ਮਾਡਲ।
ਤੇ ਲਓ ਬਾਈ, ਲੈ ਵੀ 20 ਮਾਡਲ, ਚੇਂਜਰ ਵਾਲਾ ਟਰੈਕਟਰ ਹੈਗਾ, 55 ਹਾਰਸ ਪਾਵਰ ਦਾ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ, ਸੁਪਰ ਸੀਡਰ ਨੂੰ ਪੂਰਾ ਵਧੀਆ।
ਹਾਂ,
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਨਵੇਂ ਨੇ ਬਾਈ, ਚਾਰੇ ਨਾਲ ਦੇ ਨੇ।
ਠੀਕ ਨਾਲ ਦੇ। ਤੇ ਕਿੰਨੇ ਘੰਟੇ ਚੱਲਿਆ ਬਾਈ ਇਹ?
ਇਹ ਘੰਟੇ ਨਹੀਂ ਦੇਖਿਆ ਕਿੰਨੇ ਕੁ ਚੱਲਿਆ, 1500 ਘੰਟਾ ਚੱਲਿਆ ਹੋਊ।
ਠੀਕ ਹੈ ਜੀ, 1500 ਘੰਟਾ ਚੱਲਿਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਦੇ ਦਾਂਗੇ ਆਪਾਂ 5,65,000 ਦਾ।
5,65,000 ਦਾ। ਬਾਕੀ
ਆ ਸੌਰੀ, 575 ਦਾ ਬਾਈ।
575 ਦਾ। ਠੀਕ ਹੈ ਜੀ, 5,75,000, 10,000 ਵੱਧ ਗਿਆ ਜੀ ਬਾਈ।
ਹਾਂ, ਸੋਨਾਲੀਕਾ 60 ਮਾਡਲ 13,
ਤੇ ਅੱਗੇ ਅੱਗੇ ਅਵੇ ਸੋਨਾਲੀਕਾ 60 ਦਾ ਆ ਗਿਆ। ਠੀਕ ਹੈ ਜੀ,
ਦੇ ਦਾਂਗੇ 3.65 ਦਾ ਆਪਾਂ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਲੱਗਿਆ, ਫੁੱਲ ਟੌਪ, ਇੰਜਨ ਗੇਅਰ ਦੀ ਗਾਰੰਟੀ ਹੈ।
ਠੀਕ ਹੈ, ਫਰੰਟ ਟਾਇਰ ਨਵੇਂ ਨੇ ਤੇ ਬੈਕ ਬਾਈ ਜੀ?
ਬੈਕ ਹੈਗੇ 90 ਕੁ।
ਠੀਕ ਹੈ, ਬੈਕ ਅੱਧੇ ਕੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਪੂਰਾ ਓਕੇ ਰਿਪੋਰਟ ਪਿਆ ਹੈਗਾ। ਤੇ ਪੰਜਾਬ ਨੰਬਰ ਕਿ ਹਰਿਆਣਾ ਜੀ?
ਇਹ ਪੰਜਾਬ ਹੀ ਮੰਨੇ ਜੇ, ਐਨਓਸੀ ਹੋਈ ਹੈ।
ਠੀਕ ਹੈ ਜੀ। ਤੇ ਠੀਕ ਹੈ ਜੀ, ਘੱਟ ਖਰਚਾ।
ਸੋਨਾਲੀਕਾ 35 20 ਮਾਡਲ। ਘੱਟ ਖਰਚਾ, 35 ਵਾਲਾ 20 ਮਾਡਲ, ਜਮਾ ਨਵਾਂ ਟਰੈਕਟਰ ਹੈ।
ਲਓ ਬਾਈ ਜੀ, ਪਾਵਰ ਸਟੀਅਰਿੰਗ ਆ, 39 HP ਦਾ ਆ ਗਿਆ।
ਹਾਂ,
ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ, ਨਵਿਆਂ ਵਾਂਗੂ ਪਿਆ ਜਮਾ। ਤੇ ਟਾਇਰ ਬਾਈ ਜੀ?
ਇਹ ਦੇ ਦਾਂਗੇ 4,40,000 ਦਾ, ਟਾਇਰ ਨਾਲ ਦੀ ਨੇ ਨਵੇਂ, 90 ਪੈਸੇ ਟਾਇਰ ਪਏ ਨੇ।
ਠੀਕ ਹੈ ਜੀ, 4 40 ਦਾ, 4,75,000 ਰੁਪਏ ਡਿਮਾਂਡ ਆ, 4,40,000 ਰੁਪਏ ਕਰੇ।
40 ਦਾ। ਮੋਬਾਈਲ ਨੰਬਰ ਲੈ ਲਓ, ਮੋਬਾਈਲ ਨੰਬਰ 9435595027, 9435595027, 78885 6337।
ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
ਬਾਕੀ ਸਿਰ ਜੇ ਕਿਸੇ ਵੀਰ ਨੇ ਕਿਸੇ ਵੀ ਰੇਟ ਤੇ ਘੱਟ ਪੇਮੈਂਟ ਹੁੰਦਾ, ਕੋਈ ਲੋਨ ਕਰਾਉਣਾ ਹੁੰਦਾ, ਉਹ ਆਪਾਂ ਕਰਾ ਦਾਂਗੇ, ਜ਼ਿੰਮੇਵਾਰੀ ਆਪਣੀ, ਕੋਈ ਟੈਨਸ਼ਨ ਨਾ ਮੰਨੇ। ਕਈ ਵਾਰੀ ਐ ਹੁੰਦਾ ਮੇਰੇ ਕੋਲ ਰੁਪਈਏ ਘੱਟ ਆ ਯਾਰ, ਮੈਂ ਟਰੈਕਟਰ ਵੱਡਾ ਲੈਣਾ ਹੈ, ਤਾਂ ਲੋਨ ਕਰਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਆਪਾਂ ਲੋਨ ਕਰਾਵਾਂਗੇ ਉਹਦਾ 80 ਪੈਸੇ ਵਿਆਜ ਹੋਊਗਾ, 80 ਪੈਸੇ ਵਿਆਜ ਹੋਊਗਾ, 81 ਪੈਸੇ ਵੀ ਨਹੀਂ ਹੁੰਦਾ।
80 ਪੈਸੇ ਵਿਆਜ। ਠੀਕ ਹੈ ਜੀ, ਗਾਰੰਟੀ ਵਾਲਾ ਲੋਨ ਹੋਊਗਾ।
ਹਾਂ, ਗਾਰੰਟੀ ਵਾਲਾ ਲੋਨ ਹੋਊਗਾ, ਉਹ ਜ਼ਿੰਮੇਵਾਰੀ ਆਪਣੀ।
ਠੀਕ ਹੈ ਬਾਈ ਜੀ, ਧੰਨਵਾਦ ਮੇਰੇ ਬਾਈ ਜੀ।
ਧੰਨਵਾਦ।
ਅੱਗੇ ਬਾਬਾ ਜੀ ਆਏ ਨੇ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਬਾ ਜੀ?
ਚੜ੍ਹਦੀ ਕਲਾ ਜੀ।
ਪਿੰਡ ਤੇ ਨਾਮ ਕੀ ਹੈ ਬਾਈ ਜੀ ਆਪਣਾ?
ਮੇਰਾ ਪਿੰਡ ਫਰੜਾ ਜੀ, ਜਸਵਿੰਦਰ ਸਿੰਘ ਦਾ ਟਰੈਕਟਰ ਹੈ ਜੀ। ਤਿੰਨ
ਠੀਕ ਹੈ ਜੀ, ਕਿੰਨੇ ਟਰੈਕਟਰ ਲੈ ਕੇ ਆਏ ਬਾਬਾ ਜੀ ਅੱਜ?
ਤਿੰਨ ਲੈ ਕੇ ਆਏ ਜੀ।
ਮੈਂ ਵੀ ਤਿੰਨ ਟਰੈਕਟਰ ਲੈ ਕੇ ਆਇਆ ਤੇ ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ। ਤੇ ਹੁਣ ਤੁਹਾਨੂੰ ਬਾਈ ਜੀ ਏਜੰਸੀ ਜਾਣ ਦੀ ਲੋੜ ਨਹੀਂ ਹੈਗੀ, ਜਮਾ ਨਵਾਂ ਟਰੈਕਟਰ ਤੁਹਾਨੂੰ ਮੰਡੀ 'ਚੋਂ ਮਿਲ ਜੂਗਾ। ਤੇ ਜੇ ਬਾਈ ਜੀ ਹੈਰਾਨ ਹੋ ਜਾਓਗੇ ਤੇ ਕਿੰਨੇ ਘੰਟੇ ਚੱਲੇ ਆ, ਬਾਕੀ ਬਾਈ ਤੋਂ ਪੁੱਛਾਂਗੇ ਕਿੰਨੇ ਘੰਟੇ ਚੱਲੇ।
22 ਘੰਟੇ ਚੱਲਿਆ ਹੋਇਆ ਟਰੈਕਟਰ ਜੀ ਨਾਲ ਜੀ।
ਓਨਲੀ।
ਹਾਂਜੀ,
ਇਹ ਵੀ ਕੰਪਨੀ ਰਿਕਾਰਡ 22 ਘੰਟੇ ਚੱਲਿਆ ਹੋਇਆ ਹੈਗਾ, ਸਿਕੰਦਰ ਮਾਡਲ ਹੈਗਾ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਨਵਾਂ ਟਰੈਕਟਰ ਹੈਗਾ, ਸੰਦ ਵੀ ਨਹੀਂ ਪਾਇਆ ਹੈਗਾ।
ਸੰਦ ਨਹੀਂ, ਸੰਦ ਨਹੀਂ ਪਾਇਆ ਜੀ ਮਗਰ ਜੀ ਕੋਈ। ਹਾਂਜੀ, ਟਰਾਲੀ ਵੀ ਨਹੀਂ ਪਾਈ ਮਗਰ।
ਬਾਕੀ ਤੁਹਾਨੂੰ ਦਿਖਾ ਵੀ ਦਿੰਨੇ ਬਾਈ ਜੀ, ਯੂਜ ਅਨਯੂਜ਼ ਟਰੈਕਟਰ ਹੈਗਾ ਇਹ। ਤੇ ਲਓ ਬਾਈ ਜੀ, ਕੈਪ ਵਗੈਰਾ ਵੀ ਅਜੇ ਤੱਕ ਚੜਿਆ ਹੋਇਆ, ਲਿੰਕ ਵਗੈਰਾ ਵੀ ਅਜੇ ਤੱਕ ਜਮਾ ਸਾਫ ਹੀ ਨੇ। ਜਿਵੇਂ ਆਪਾਂ ਕਹਿ ਦਈਏ ਆਣੇ ਨੇ ਲਿਆਤਾ, ਵਧਾਈਆਂ ਵੀ ਨਹੀਂ ਦਿੱਤੀਆਂ ਆਈਆਂ।
ਹੋਰ
ਤੇ ਜੇ ਹਾਰ ਪਾ ਕੇ ਲੈ ਜੇ ਬਾਈ ਜੀ ਚਾਹੀਦੀ, ਅਗਲੇ ਨੂੰ ਗਵਾਂਢੀ ਜੱਜ ਨਹੀਂ ਕਰ ਸਕਦੇ ਕਿ ਇੰਨਾ ਨਵਾਂ ਟਰੈਕਟਰ ਹੈਗਾ। ਤੇ ਮਾਡਲ ਬਾਈ ਜੀ 22 ਹੈਗਾ ਤੇ ਕੀ ਡਿਮਾਂਡ ਹੈ ਜੀ ਇਹਦੇ?
22 ਘੰਟੇ ਚੱਲਿਆ ਜੀ।
22 ਘੰਟੇ ਚੱਲਿਆ ਆ,
ਹਾਂ, 665 ਆ ਜੀ, ਕੋਈ 5-7 ਮਾਫ ਕਰਦਾ ਜੀ ਦੱਸੋ।
ਬਾਕੀ ਮਾਨਤਾਨ ਕਰ ਦੋਗੇ।
ਹਾਂਜੀ, 5 ਕਰਦਾ ਜੀ।
ਠੀਕ ਹੈ, 5-7,000 ਰੁਪਏ ਮਾਨਤਾਨ ਹੋ ਜਾਊਗਾ ਬਾਈ ਜੀ ਜੇ ਵੀਡੀਓ ਦੇਖ ਕੇ ਆਉਂਗੇ। ਟਾਇਰ ਤੁਸੀਂ ਦੇਖ ਲਓ ਬਾਈ ਜੀ, ਜਮਾਂ ਨਵਾਂ ਟਰੈਕਟਰ ਹੈਗਾ ਪੂਰਾ। ਤੇ ਪੰਜਾਬ ਨੰਬਰ ਹੈਗਾ PV 13 Sangrur ਦਾ। ਤੇ ਲਓ ਬਾਈ ਜੀ, ਅੱਗੇ ਹੈਗਾ ਨਿਊ ਹਾਲੈਂਡ ਸੁਪਰ ਪਲੱਸ ਵਾਲਾ, ਦੋਨੇ ਇਹ ਮਾਨਸਾ ਨੰਬਰ ਹੈਗਾ।
ਇੱਕ ਆ ਜੀ ਮਾਨਸਾ ਨੰਬਰ ਆ ਜੀ ਇਹ।
ਤੇ ਲਓ ਬਾਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, 16 ਦੇ ਟਾਇਰਾਂ 'ਚ ਹੈਗਾ। ਟਾਇਰ ਬਾਈ ਜੀ ਦੇਖ ਲਓ ਜਮਾਂ ਨਵੇਂ ਪਏ ਨੇਗੇ, ਮਾਰਕਾ ਤੱਕ ਵੀ ਅਜੇ ਤੱਕ ਦਿਖ ਰਿਹਾ ਹੈਗਾ। ਤੇ ਫਰੰਟ ਰੇਡੀਅਲ ਟਾਇਰ ਨੇਗੇ 100 ਕੋਲ। ਤੇ ਮਾਡਲ 14 ਦਾ ਜੀ, ਮਾਨਸਾ ਦਾ ਨੰਬਰ ਹੈਗਾ, ਰੰਗ ਪੇਂਟ ਦਾ ਜੀ ਠੀਕ ਹੈ ਜੀ, ਸਾਰਾ ਓਰੀਜਨਲ ਹੀ ਹੈ ਬਾਈ ਜੀ।
ਸਹੀ ਹੈ ਜੀ, ਓਕੇ ਆ, ਚੈੱਕ ਕਰਕੇ ਲਿਓ ਜੀ।
ਤੇ ਲਓ ਬਾਈ ਜੀ ਚੈੱਕ ਕਰ ਲਓ। ਤੇ ਫਸਟ ਓਨਰ ਹੀ ਹੈ ਬਾਈ ਜੀ ਇਹ?
ਹਾਂਜੀ,
ਓਨਰ ਕਿੰਨਵੇਂ ਹੈ ਜੀ? ਦੂਜੇ ਫਸਟ ਹੀ ਓਨਰ ਹੈਗਾ।
ਪਹਿਲੇ ਫਸਟ ਹੀ ਹੈ ਜੀ। ਹਾਂਜੀ,
ਤੇ ਲਓ ਬਾਈ ਜੀ, ਓਕੇ ਰਿਪੋਰਟ 'ਚ ਪਿਆ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦਾ ਆਪਣਾ ਹੈਗਾ 95 ਹੈ ਜੀ, 495।
4 ਲੱਖ 4,95,000 ਰੁਪਏ ਡਿਮਾਂਡ ਹੈਗੀ।
5 10,000 ਇਹ 'ਚ ਵੀ ਛੂਟ ਕਰਦਾ ਜੀ।
ਲੈ ਬਈ 4,85,000 ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ ਤੇ ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਪਿੰਡ ਬਾਈ ਦਾ ਦੱਸ ਦੋ ਤੁਹਾਨੂੰ। ਤੇ ਅੱਗੇ ਕਿ ਬਾਈ ਜੀ ਇਹ ਹਰਿਆਣਾ ਨੰਬਰ ਆ।
ਆਹ ਹਰਿਆਣਾ ਨੰਬਰ ਆ ਜੀ। ਹਾਂਜੀ।
ਤਾਂ ਬਈ Trecter ਚੈੱਕ ਕਰ ਲਓ ਬਾਈ ਜੀ, ਟਾਇਰ ਬੈਕ ਜਮਾ ਨਵੇਂ ਨੇਗੇ ਤੇ ਹੈਗੇ ਨੇਗੇ MRF ਦੇ 14 ਦੇ ਟਾਇਰਾਂ 'ਚ ਬਾਈ ਜੀ। ਫਰੰਟ ਟਾਇਰ ਵੀ ਬਾਈ ਜੀ MRF ਦੇ ਨੇਗੇ, ਇਹ ਵੀ ਜਮਾ ਨਵੇਂ।
ਨਵੇਂ ਟਾਇਰ ਆ ਜਮਾਂ ਜੀ।
ਚੌਕੜਾ ਟਾਇਰਾਂ ਦਾ ਨਵਾਂ ਪਿਆ। ਕਿੰਨੇ ਮਾਡਲ ਆ ਬਾਬਾ ਜੀ ਇਹ?
ਤੇ 12 ਜੀ।
ਇਹ ਵੀ 12 ਮਾਡਲ ਹੈਗਾ, ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ ਗਿਆ ਇਹ ਵੀ ਬਾਈ ਜੀ। ਤੇ ਟੇਪ ਵਗੈਰਾ ਤੁਸੀਂ ਦੇਖ ਸਕਦੇ ਹੋ, ਕੋਈ ਸੌਂਕ ਨੂੰ ਮਗਰਾਟ ਵਗੈਰਾ ਤੁਹਾਨੂੰ ਵਿੱਚੋਂ ਵੀ ਦਿਖਾ ਦੇਣਗੇ, ਪੂਰੇ ਸਾਫ ਪਿਆ ਗਿਆ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਹੈਗੀ 4.10 ਆ ਜੀ।
4 ਲੱਖ 10 ਹਜ਼ਾਰ।
4 ਲੱਖ 10 ਹਜ਼ਾਰ ਜੀ।
ਤਾਂ ਵੀ ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਕਿ ਬਾਈ ਜੀ ਨੰਬਰ ਬਾਈ ਦਾ ਪੁੱਛ ਲੈਣਗੇ। ਕਿੰਨਾ ਨੰਬਰ ਬਾਬਾ ਜੀ?
94 ਜੀ।
94 94 173।
173। 07703 ਜੀ।
07003।
ਹਾਂਜੀ।
ਚਲੋ ਬਾਈ ਜੀ, ਕਰ ਲਿਓ ਸੰਪਰਕ। ਠੀਕ ਹੈ ਬਾਬਾ ਜੀ, ਧੰਨਵਾਦ।